ਨੀ ਤੂੰ ਮੇਰੇ ਪਿੱਛੇ ਹਾਲੇ ਤੱਕ ਫਿਰਦੀ ਕਵਾਰੀ, ਬੰਦੇ ਅੰਡਰਗਰਾਉਂਡ ਜਿਨ੍ਹਾਂ ਨਾਲ ਮੇਰੀ ਯਾਰੀ। ਮੈਂ ਤਾਂ ਇਸ਼ਕੇ ਦੇ ਬੱਦਲਾਂ 'ਚ ਵੱਜਣੀ ਨੀ ਡਾਰੀ, ਸਿਰ ਕਰਜੇ ਯਾਰੀ ਦੀ ਮੋਢਿਆਂ ਤੇ ਜ਼ਿੰਮੇਵਾਰੀ। ਐਸਾ ਕੋਈ ਨਹੀਂ ਹੋਣੀ ਨੂੰ ਜਿਹੜਾ ਟਾਲ ਜੇ ਕੁੜੇ, ਲਗਾ ਡਾਬਣਾ ਲੋਹਾ ਜੋ ਪਾੜੇ ਕਾਲਜੇ ਕੁੜੇ। ਸਾਰੇ ਵੱਜਦੇ ਵਪਾਰੀ ਕਾਲੇ ਮਾਲ ਦੇ ਕੁੜੇ, ਹੁੰਦੇ ਚਰਚੇ ਬਥੇਰੇ ਅੱਖ ਲਾਲ ਦੇ ਕੁੜੇ। ਅਸੀਂ ਬੋਲਦੇ ਵੈਰੀ ਤੇ ਸਦਾ ਸਿਰ ਚੜ੍ਹ ਕੇ, ਮੈਂ ਕੱਢਦੇ ਆ ਸਾਰੇ ਪੁੱਤ ਵੇਖ ਅੜ ਕੇ। ਮੇਰਾ ਸ਼ਾਂਤ ਸੁਭਾਅ ਯਾਰ ਐਵੇਂ ਵੜ ਕੇ ਰਵ ਗੱਡੀਆਂ 'ਚ ਵੈਰੀਆਂ ਦੇ ਜੁੱਤੀ ਖੜ ਕੇ। ਉਹਦੇ ਕਰਨੇ ਬੈਲੀ ਵੀ ਸਾਨੂੰ ਸੂਤ ਜੱਟੀਏ, ਚੱਲੇ ਪਿੱਤਲ ਤੇ ਨਿਕਲਦੇ ਭੂਤ ਜੱਟੀਏ। ਜਰ ਡਾਕੀਆ ਤੇਰਾ ਨੀ ਚਿੱਠੀ ਮੌਤ ਦੀ ਪਹੁੰਚਾਵੇ, ਜਿਹੜੇ ਵਿਗੜੇ ਸੰਦ ਸਾਰੇ ਰਾਹ ਤੇ ਲਿਆਵੇ। ਪਤੇ ਕੱਟਦੇ ਜਿਨ੍ਹਾਂ ਦੇ ਫੇਰ ਮਕਾਣੇ ਵੀ ਨਾ ਜਾਵੇ। ਚਿੱਟੇ ਕੱਪੜੇ ਪਿੰਡੇ ਤੇ ਕਾਲੀਆਂ ਨੇ ਘੋੜੀਆਂ, ਪੁੱਠੇ ਕੰਮ ਆ ਲੇਖਾਂ 'ਚ ਉਮਰਾਂ ਨੇ ਥੋੜੀਆਂ। 6-6 ਫੁੱਟ ਦੇ ਗੁੱਸੇ 'ਚ ਯਮਦੂਤ ਲੱਗਦੇ, ਸਾਡੇ ਮੌਤ ਦੇ ਟਿਕਾਣਿਆਂ ਨੂੰ ਰੂਟ ਲੱਗਦੇ। ਖੱਜਾਂ ਛੱਡਣ ਮੈਦਾਨ ਸਾਡੇ ਆਉਣ ਦਾ ਐਲਾਨ ਕਰੇ, ਰੈਸਟ ਡਿੱਗੀ 'ਚ ਪਿਆ ਮੌਤ ਦਾ ਸਮਾਨ। ਮੁੱਲ ਮਿਲਦੇ ਵੈਪਨ ਦਿਲ ਮਿਲੇ ਨਾ ਬਜ਼ਾਰੀ, ਕਾਹਤੋਂ ਮੇਰੇ ਪਿੱਛੇ ਹਾਲੇ ਤੱਕ ਫਿਰਦੀ ਕਵਾਰੀ, ਕਾਹਤੋਂ ਮੇਰੇ ਪਿੱਛੇ ਹਾਲੇ ਤੱਕ ਫਿਰਦੀ ਕਵਾਰੀ।
ਫਿਰ ਦੀ ਕਵਾਰੀ।